ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ, ਨਮੋ ਮਾਤਾ ਸਾਹਿਬ ਦੇਵਾਂ, ਦਸ਼ਮੇਸ਼ ਪਿਤਾ ਮਹਾਰਾਜ, ਸਿੰਘੋ ਸ਼ਹੀਦੋ। ਸੋ ਗੁਰੂ ਕੇ ਪਿਆਰਿਓ, ਆਓ ਆਪਾਂ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਵਡਿਆਈ ਕਰੀਏ, ਆਪਣੇ ਪ੍ਰੀਤਮ ਦੀਆਂ ਗੱਲਾਂ ਕਰੀਏ, ਬਾਤਾਂ ਪਾਈਏ ਸੱਚੇ ਪਾਤਸ਼ਾਹ ਮਹਾਰਾਜ ਦੀਆਂ। ਕਿਉਂ ਆਪਣਾ ਤਾਂ ਇਹੀ ਆਤਮਿਕ ਭੋਜਨ ਹੈ। ਜੁੜੇ ਰਿਹਾ ਕਰੋ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ। ਗੁਰੂ ਦਾ ਸ਼ਬਦ ਸੁਣਨਾ ਗੁਰੂ ਦੇ ਚਰਨ ਫੜਨ ਦੇ ਮੁਤਾਬਕ ਹੈ। ਜਦੋਂ ਤੁਸੀਂ ਗੁਰੂ ਦਾ ਸ਼ਬਦ ਸੁਣਦੇ ਹੋ ਜਾਂ ਪੜ੍ਹਦੇ ਹੋ, ਇਹ ਸਮਝੋ ਅਸੀਂ ਗੁਰੂ ਦੇ ਚਰਨ ਫੜ ਰੱਖੇ ਨੇ। ਇਸ ਤਰ੍ਹਾਂ ਆਪਣਾ ਜ਼ਿੰਦਗੀ ਲੰਘੀ ਜਾਵੇ ਸਾਰੀ, ਗੁਰੂ ਨੂੰ ਸਮਰਪਿਤ ਹੋ ਜਾਓ ਬਸ। ਗੁਰਬਾਣੀ ਬਿਨਾਂ ਚੜ੍ਹਦੀ ਕਲਾ ਨਹੀਂ ਆਉਂਦੀ ਹੈਗੀ। ਜਿੰਨਾ ਗੁਰਬਾਣੀ ਦੇ ਨਾਲ ਤੁਸੀਂ ਜੁੜੇ ਰਹੋਗੇ, ਫਾਇਦਾ ਹੀ ਫਾਇਦਾ ਬਸ। ਪਰਵਾਹ ਨਾ ਕਰੋ, ਸੱਚੇ ਪਾਤਸ਼ਾਹ ਮਹਾਰਾਜ ਸਾਰੇ ਮਸਲੇ ਤੁਹਾਡੇ ਹੱਲ ਕਰ ਦੇਣਗੇ। ਚੜ੍ਹਦੀ ਕਲਾ 'ਚ ਰਿਹਾ ਕਰੋ, ਆਪਣੇ ਆਪ ਨੂੰ ਹਾਂ ਪੱਖੀ ਰੱਖਿਆ ਕਰੋ। ਨਾ ਤਾਂ ਤੁਹਾਡੇ ਜੀਵਨ ਵਿੱਚ ਆਵੇ ਨਾ, ਇਹ ਕਾਟੀ ਮਾਰ ਦਿਓ ਵੀ ਆਹ ਕੰਮ ਹੋਊਗਾ ਪਤਾ ਨਹੀਂ, ਨਾ ਨਾ ਤੇ ਕਾਟੀ ਮਾਰ ਦਿਓ, ਹਾਂ ਹੀ ਹਾਂ ਚੱਲਣ ਦਿਓ। ਸਾਡੀ ਸੋਚ ਬਸ ਚੜ੍ਹਦੀ ਕਲਾ ਵਾਲੀ ਹੋਵੇ। ਸੋ ਅੱਜ ਆਪਾਂ ਵਿਚਾਰ ਕਰਦੇ ਹਾਂ ਗੁਰਮੁਖ ਪਿਆਰਿਓ, ਗੁਰੂ ਕੀ ਸਾਧ ਸੰਗਤ ਜੀ, ਆਪਣੇ ਦਸ਼ਮੇਸ਼ ਪਿਤਾ ਸਰਬੰਸਦਾਨੀ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਨੂੰ ਯਾਦ ਕਰੀਏ। ਯਾਦ ਕਰਨ ਸਾਰ ਹੀ ਦਸ਼ਮੇਸ਼ ਪਿਤਾ ਮਹਾਰਾਜ ਨੂੰ ਰੋਮ ਰੋਮ ਖਿੜ ਜਾਂਦਾ। ਅੱਜ ਆਪਾਂ ਵਿਚਾਰ ਕਰਾਂਗੇ ਸੱਚੇ ਪਾਤਸ਼ਾਹ ਮਹਾਰਾਜ ਦਾ ਨਾਮ ਦਾ ਜ਼ਫਰਨਾਮਾ ਬਾਣੀ ਦੀ, ਜਿਹਦੇ ਬਾਰੇ ਬਹੁਤ ਘੱਟ ਦੱਸਿਆ ਗਿਆ, ਪਰ ਇਹਦੀ ਤਾਕਤ ਬਹੁਤ ਜ਼ਿਆਦਾ ਹੈ। ਜਿਨ੍ਹਾਂ ਨੇ ਜ਼ਫਰਨਾਮੇ ਦਾ ਜਾਪ ਕਰਿਆ ਨਾ, ਬਸ ਵਾਰੇ ਨਿਆਰੇ ਹੋ ਗਏ ਸੰਗਤ ਜੀ। ਸੋ ਆਪਾਂ ਦੋ ਕੁ ਸ਼ਬਦ ਪੜ੍ਹ ਲਈਏ ਮਹਾਰਾਜ ਸੱਚੇ ਪਾਤਸ਼ਾਹ ਦੇ। ਇੱਕ ਓੰਕਾਰ ਹੁਕਮ ਸਤ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜ਼ਫਰਨਾਮਾ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਕਮਾਲੇ ਕਰਾਮਾਤ ਕਾਇਮ ਕਰੀਮਾ, ਰਜਾ ਬਖਸ਼ ਰਾਜ਼ਿਕ ਰਹਾ ਕੋ ਰਹੀਮ। ਅਮਾ ਬਖਸ਼ ਬਖਸ਼ਿੰਦਾ ਹੈ ਓ ਦਸਤਗੀਰਾ। ਰਜਾ ਬਖਸ਼, ਰਜ਼ਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰਾ। ਸ਼ਹਿਨਸ਼ਾਹ ਖੂਬੀ ਦੇਹੋ ਰਹਿਨਮੋ, ਕੇ ਬੇਗੂਨ ਬੇਚੂਨ ਚੂੰ ਬੇਨਮੋ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜ਼ੋ ਨਾ ਫਰਸ, ਖੁਦਾਵੰਦ ਬਖਸ਼ਿੰਦਾ ਹੈ ਓ ਐਸ਼ ਅਰਸ਼। ਜ਼ਹਾਂ ਪਾਕ ਜ਼ਬਰ ਅਸਤ ਜ਼ਾਹਰ ਜ਼ਹੂਰ, ਅਤਾ ਮੇ ਦੇਹਦ ਹਮਚ ਹਾਜ਼ਰ ਹਜ਼ੂਰ। ਅਤਾ ਬਖਸ਼ ਦੋ ਪਾਕ ਪਰਵਰਦਿਗਾਰ, ਰਹੀਮ ਅਸਤ ਰੋਜ਼ੀ ਦਿਹੋ ਹਰ ਦਿਆਰ। ਗੁਰੂ ਕੇ ਪਿਆਰਿਓ, ਬਹੁਤ ਹੀ ਮਿੱਠੀ, ਬਹੁਤ ਹੀ ਪਿਆਰੀ ਬਾਣੀ ਹੈ। ਇਹਦੇ ਵਿੱਚ ਤਾਕਤ ਕਿੰਨੀ ਕੁ ਹੈ? ਇਹ ਲਿਖੀ ਗਈ ਹੈ ਦੀਨਾ ਕਾਂਗੜ ਵਿਖੇ ਮੋਗੇ 'ਚ। ਸੱਚੇ ਪਾਤਸ਼ਾਹ ਮਹਾਰਾਜ ਨੇ ਦੀਨਾ ਕਾਂਗੜ ਵਿਖੇ ਲਿਖੀ। ਜ਼ਫਰਨਾਮਾ, ਜ਼ਫਰਨਾਮੇ ਦਾ ਮਤਲਬ ਹੁੰਦਾ ਹੈ ਜਿੱਤ ਦਾ ਖਤ, ਜਿੱਤ ਦੀ ਚਿੱਠੀ, ਜ਼ਫਰਨਾਮਾ। ਜਦੋਂ ਸੱਚੇ ਪਾਤਸ਼ਾਹ ਮਹਾਰਾਜ ਜੀ ਸਿੰਘਾਂ ਪਿਆਰਿਆਂ ਨੂੰ, ਸੰਗਤਾਂ ਨੂੰ ਕਹਿਣ ਲੱਗੇ ਕਿ ਔਰੰਗਜ਼ੇਬ ਨੇ ਬਹੁਤ ਜ਼ੁਲਮ ਕੀਤਾ, ਉਹਦਾ ਪਾਪ ਦਾ ਘੜਾ ਭਰ ਗਿਆ, ਹੁਣ ਉਹਨੂੰ ਆਪਾਂ, ਕਿਉਂਕਿ ਔਰੰਗਜ਼ੇਬ ਦੇ ਜਿਹੜੇ ਕਰਮ ਨੇ, ਪਾਪ ਕਰਨ ਦੇ ਕਾਰਨ ਚੰਗੇ ਕਰਮ ਖਤਮ ਹੋ ਗਏ ਪਿਛਲੇ, ਹੁਣ ਉਹਨੇ ਮਰਨਾ ਹੈ। ਹੇ ਸਿੰਘੋ, ਹੁਣ ਤੁਸੀਂ ਦੱਸੋ ਵੀ ਉਹਨੂੰ ਸ਼ਸਤਰ ਨਾਲ ਮਾਰੀਏ ਜਾਂ ਕਲਮ ਨਾਲ ਮਾਰੀਏ? ਭਾਈ ਪਿਆਰੇ ਦਇਆ ਸਿੰਘ ਜੀ ਕਹਿਣ ਲੱਗੇ, ਕਹਿੰਦੇ ਮਹਾਰਾਜ, ਜੇ ਦੁਸ਼ਮਣ ਗੁੜ ਦਿੱਤਿਆਂ ਮਰਦਾ ਹੋਵੇ, ਫਿਰ ਕਹਿੰਦੇ ਜ਼ਹਿਰ ਦੇਣ ਦੀ ਕੀ ਲੋੜ ਹੈ? ਮਹਾਰਾਜ, ਦੁਸ਼ਮਣ ਨੂੰ ਕਹਿੰਦੇ ਹੁਣ ਕਲਮ ਨਾਲ ਮਾਰੋ। ਮਹਾਰਾਜ ਕਹਿੰਦੇ ਕੋਈ ਗੱਲ ਨੀ, ਫਿਰ ਕਲਮ ਨਾਲ ਮਾਰ ਦਿੰਦੇ ਆ। ਆਪਾਂ ਕਹਿੰਦੇ ਨੇ ਕਾਲਾ ਇਲਮ, ਕਾਲਾ ਇਲਮ, ਕਾਲੇ ਇਲਮ ਨੇ ਉਹ ਮਾਰਤਾ, ਕਾਲੇ ਇਲਮ ਨੇ, ਫਲਾਣੇ ਮੰਤਰ ਨੇ ਫਲਾਣਾ ਬੰਦਾ ਮਾਰਤਾ। ਇਹ ਦਸ਼ਮੇਸ਼ ਪਿਤਾ ਦਾ ਜ਼ਫਰਨਾਮਾ ਕਾਲੇ ਇਲਮਾਂ ਤੋਂ ਕਿਤੇ ਬਹੁਤ ਵੱਡੀ ਗੱਲ ਹੈ ਸੰਗਤ ਜੀ। ਇਹ ਪ੍ਰਤੱਖ ਮਾਰਿਆ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਇਲਮ ਨਾਲ, ਆਪਣੇ ਸ਼ਬਦ ਨਾਲ, ਆਪਣੇ ਮੰਤਰ ਨਾਲ। ਇਹ ਜ਼ਫਰਨਾਮਾ ਹੈ ਨਾ ਜਿਹੜਾ, ਇਹ ਬਹੁਤ ਵੱਡਾ ਮਹਾ ਮੰਤਰ ਹੈ। ਸੋ ਇਹ ਅਜਮਾਇਆ ਵੀ ਹੈ ਸੰਗਤਾਂ ਨੇ, ਸਾਨੂੰ ਗੁਰਮੁਖ ਪਿਆਰੇ ਮਿਲਦੇ ਨੇ, ਬੜੀਆਂ ਕਰਾਮਾਤਾਂ ਹੁੰਦੀਆਂ ਨੇ। ਸੋ ਇੱਕ ਜਦੋਂ ਦੀਨਾ ਕਾਂਗੜ ਵਿਖੇ ਸੱਚੇ ਪਾਤਸ਼ਾਹ ਮਹਾਰਾਜ ਨੇ ਲਿਖ ਕੇ ਭੇਜਣਾ ਭਾਈ ਦਇਆ ਸਿੰਘ ਨੂੰ, ਉਹ ਪੜ੍ਹਨ ਸਾਰ ਹੀ ਬੇਹੋਸ਼ ਹੋ ਕੇ ਡਿੱਗ ਪਿਆ, ਖਤਮ ਹੋ ਗਿਆ ਸੀ। ਉਹ ਹੱਥਾਂ ਦਾ ਲਿਖਿਆ ਹੋਇਆ ਦਸਵੇਂ ਪਾਤਸ਼ਾਹ ਮਹਾਰਾਜ ਦਾ ਭਾਈ ਦਇਆ ਸਿੰਘ ਕੋਲ ਸੀ। ਫਿਰ ਗੁਰੂ ਕੀਆਂ ਫੌਜਾਂ ਵਿੱਚ ਆ ਗਿਆ, ਗੁਰਸਿੱਖਾਂ ਸਿੰਘਾਂ ਕੋਲੇ ਆ ਗਿਆ। ਇਹਦਾ ਪਾਠ ਬਹੁਤ ਜ਼ਰੂਰੀ ਹੈ। ਤੁਸੀਂ ਸੁਣਿਆ ਹੋਵੇਗਾ ਸੰਗਤ ਜੀ, 1962 ਦੇ ਵਿੱਚ ਜਦੋਂ ਲੜਾਈ ਲੱਗੀ ਸੀ ਨਾ ਚਾਈਨਾ ਬਾਰਡਰ ਤੇ, ਇੱਕ ਆਪਣਾ ਪੰਜਾਬ ਦਾ ਭਾਈ ਹਰਭਜਨ ਸਿੰਘ ਹੁੰਦਾ ਸੀ, ਹਰਭਜਨ ਸਿੰਘ।
ਤੇ ਉਹ ਚੱਲਦੀ ਜੰਗ ਦੇ ਵਿੱਚ, ਚੱਲਦੇ ਯੁੱਧ ਦੇ ਵਿੱਚ ਨਾ ਦੁਸ਼ਮਣਾਂ ਉੱਤੇ ਗੋਲੇ ਫੈਂਕ ਕੇ, ਗੋਲੇ ਸੁੱਟ ਕੇ ਵਾਪਸ ਫਿਰ ਆ ਜਾ ਕਰੇ ਚੱਲਦੀ ਲੜਾਈ ਵਿੱਚ। ਉਹ ਬਾਅਦ ਦੇ ਵਿੱਚ ਵੱਡੇ ਵੱਡੇ ਅਫਸਰ ਸੀ ਜਿਹੜੇ ਇਕੱਠੇ ਹੋਏ, ਕਹਿੰਦੇ ਭਾਈ ਹਰਭਜਨ ਸਿਆਂ, ਤੇਰੇ ਕੋਲ ਇਹੋ ਜਿਹੀ ਕਿਹੜੀ ਤਾਕਤ ਹੈ, ਕਹਿੰਦੇ ਤੂੰ ਚੱਲਦੇ ਗੋਲਿਆਂ ਦੇ ਵਿੱਚ ਸੁੱਟ ਕੇ ਗੋਲੇ ਕਹਿੰਦੇ ਆ ਜਾਂਦਾ, ਤੈਂ ਭੜਥੂ ਮਚਾ ਰੱਖਿਆ ਆਰਮੀ ਦੇ ਵਿੱਚ, ਦੁਸ਼ਮਣਾਂ ਦੇ ਵਿੱਚ, ਐਸੀ ਕਿਹੜੀ ਤਾਕਤ ਹੈ ਤੇਰੇ ਕੋਲੇ? ਉਹ ਕਹਿਣ ਲੱਗੇ ਸਾਹਿਬ ਜੀ, ਕਹਿੰਦੇ ਮੇਰੇ ਕੋਲੇ ਦਸਵੇਂ ਪਾਤਸ਼ਾਹ ਮਹਾਰਾਜ ਦਾ ਜ਼ਫਰਨਾਮਾ ਹੈ, ਮੈਂ ਜ਼ਫਰਨਾਮੇ ਦਾ ਜਾਪ ਕਰਦਾ। ਜਿਹਾ ਜਿਹਾ ਗੁਰੂ ਵਿੱਚ ਤਾਕਤ ਹੈ, ਉਸ ਤਰ੍ਹਾਂ ਦੀ ਗੁਰੂ ਦੀ ਲਿਖਤ ਵਿੱਚ ਤਾਕਤ ਹੁੰਦੀ ਹੈ। ਸੰਗਤ ਜੀ, ਗੁਰੂ ਦੀ ਲਿਖਤ ਵਿੱਚ ਤਾਕਤ ਹੁੰਦੀ ਹੈ, ਸਾਰੀ ਸਾਰੀ ਤਾਕਤ ਗੁਰੂ ਦੀ ਉਹਦੀ ਲਿਖਤ ਵਿੱਚ ਆ ਜਾਂਦੀ, ਉਹਦੀ ਬਾਣੀ ਵਿੱਚ ਆ ਜਾਂਦੀ। ਜਿਹੜਾ ਉਹਦੀ ਬਾਣੀ ਨੂੰ ਪੜ੍ਹੂਗਾ, ਗੁਰੂ ਵਰਗੀ ਤਾਕਤ ਆ ਜਾਂਦੀ ਹੈ। ਇੰਨਾ ਇੰਨਾ ਸ਼ਬਦ ਵਿੱਚ ਹੁੰਦਾ ਹੈ ਕਲਾ। ਕਹਿੰਦੇ ਅਸੀਂ ਜ਼ਫਰਨਾਮਾ ਪੜ੍ਹਦੇ ਹਾਂ। ਫਿਰ ਸੰਗਤ ਜੀ, ਜਦੋਂ ਉਹ ਪਹਾੜੀਆਂ ਦੇ ਵਿੱਚ, ਬਰਫਾਂ ਦੇ ਵਿੱਚ ਫਿਰਦਾ ਸੀ ਭਾਈ ਹਰਭਜਨ ਸਿੰਘ ਜੀ, ਉਹਨਾਂ ਤੇ ਬਰਫ਼ ਡਿੱਗੀ, ਬਰਫ਼ ਡਿੱਗ ਕੇ ਉਹ ਸਰੀਰ ਛੱਡਿਆ ਸੀ ਉਹਨਾਂ ਨੇ। ਜਦੋਂ ਬਰਫ਼ ਡਿੱਗੀ ਉੱਤੇ ਤਾਂ ਉਹਨਾਂ ਦਾ ਜਿਹੜਾ ਉਹਨਾਂ ਸਰੀਰ ਉਹ ਛੱਡ ਗਏ ਆਪਣੇ, ਕਹਿ ਲਓ ਮੌਤ ਹੋ ਗਈ। ਤਾਂ ਜਿਹੜੇ ਫੌਜੀ ਅਫਸਰ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਚਿੰਤਾ ਹੋਈ ਕਿ ਭਾਈ ਹਰਭਜਨ ਸਿੰਘ ਜੀ ਕਿੱਧਰ ਚਲੇ ਗਏ, ਕਿੱਧਰ ਚਲੇ ਗਏ, ਕਿ ਦੁਸ਼ਮਣ ਉਹਨਾਂ ਨੂੰ ਕਿਡਨੈਪ ਕਰਕੇ ਨਾ ਲੈ ਗਏ ਹੋਣ, ਚੁੱਕ ਕੇ ਨਾ ਲੈ ਗਏ ਹੋਣ। ਤਾਂ ਰਾਤ ਨੂੰ ਸੁਪਨੇ ਦੇ ਵਿੱਚ ਭਾਈ ਹਰਭਜਨ ਸਿੰਘ ਨੇ ਸਾਰਿਆਂ ਨੂੰ ਦਰਸ਼ਨ ਦਿੱਤੇ ਅਤੇ ਕਿਹਾ ਕਿ ਫਲਾਣੀ ਪਹਾੜੀ ਦੇ ਵਿੱਚ ਮੇਰਾ ਸਰੀਰ ਬਰਫਾਂ ਦੇ ਵਿੱਚ ਦਬਿਆ ਪਿਆ, ਮੈਂ ਸਮਾਧੀ ਵਿੱਚ ਬੈਠਿਆ ਇਸ ਤਰ੍ਹਾਂ, ਤੇ ਉੱਥੇ ਰਾਈਫਲ ਵੀ ਪਈ ਸੀ, ਬੰਦੂਕ ਪਈ ਸੀ, ਫਲਾਣੀ ਪਹਾੜੀ ਕੋਲੇ ਜਾ ਕੇ ਮੇਰਾ ਸਰੀਰ ਕੱਢ ਲਓ। ਹੁਣ ਵੀ, ਅੱਜ ਵੀ ਭਾਈ ਹਰਭਜਨ ਸਿੰਘ ਦਾ ਸਰੀਰ ਹੈ, ਜਿਹੜੀ ਰੂਹ ਹੈ ਨਾ, ਉਹ ਬਾਰਡਰ ਦੇ ਉੱਤੇ ਪਹਿਰਾ ਦਿੰਦੀ ਹੈ। ਦੁਸ਼ਮਣ ਚਾਈਨਾ ਬਾਰਡਰ ਵਾਲੇ ਵੀ ਜਾਣਦੇ ਨੇ, ਹੋਰ ਵੀ ਜਾਣਦੇ ਨੇ। ਅੱਜ ਵੀ ਉਹਨਾਂ ਦੇ ਭਾਈ ਹਰਭਜਨ ਸਿੰਘ ਦੇ ਘਰੇ ਪਹਿਰਾ ਲੱਗਦਾ ਹੈ, ਬਿਸਤਰਾ ਲੱਗਦਾ, ਆਸਣ ਲੱਗਦਾ ਹੈ। ਇਹ ਜਿਹੜੇ ਕਹਿੰਦੇ ਨਾ ਕੋਈ ਰੂਹ ਨਹੀਂ ਹੁੰਦੀ, ਕੋਈ ਸ਼ਕਤੀ ਨਹੀਂ ਹੁੰਦੀ, ਇਹ ਸਾਰੇ ਫੌਜੀ ਅੱਜ ਉਹਨਾਂ ਨੂੰ ਪੈਨਸ਼ਨ ਦਿੰਦੇ ਨੇ, ਉਹਨਾਂ ਦੀ ਛੁੱਟੀ ਹੁੰਦੀ ਹੈ ਬਕਾਇਦਾ ਤੌਰ ਤੇ, ਛੱਡਣ ਵੀ ਆਉਂਦੇ ਨੇ ਤੇ ਲੈਣ ਵੀ ਆਉਂਦੇ ਨੇ। ਕਿ ਸਾਰੀ ਮਿਲਟਰੀ, ਸਾਰੀ ਆਰਮੀ ਪਾਗਲ ਹੈ? ਇਹ ਜਿਹੜੇ ਅੱਜ ਦੇ ਪ੍ਰਚਾਰਕ ਨੇ ਸੰਗਤ ਜੀ ਝੂਠੇ, ਇਹਨਾਂ ਨੇ ਤੁਹਾਨੂੰ ਕੁਝ ਨਹੀਂ ਕਰਨ ਦੇਣਾ, ਤੁਹਾਨੂੰ ਕੁਝ ਨਹੀਂ ਕਰਨ ਦੇਣਾ। ਨਾ ਇਹਨਾਂ ਨੇ ਤੁਹਾਨੂੰ ਦਸਵੇਂ ਪਾਤਸ਼ਾਹ ਦੀ ਬਾਣੀ ਪੜ੍ਹਨ ਦੇਣੀ ਹੈ, ਨਾ ਤੁਹਾਨੂੰ ਇਹਨਾਂ ਨੇ ਨਾਮ ਜਪਾਣਾ, ਤੁਹਾਡੇ ਕਾਰਜ ਕੋਈ ਨਹੀਂ ਸਫਲੇ ਹੋਣ ਦੇਣੇ। ਇਹਨਾਂ ਝੂਠੇ ਪ੍ਰਚਾਰਕਾਂ ਤੋਂ ਬਚੋ, ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਪੜ੍ਹੋ। ਜੇ ਤੁਸੀਂ ਇਹ ਜਿਨ੍ਹਾਂ ਨੇ ਸਿਮਰਨ ਨਹੀਂ ਕਰਨਾ, ਬਾਣੀ ਤੋਂ ਤੁਹਾਨੂੰ ਤੋੜਦੇ ਨੇ ਵੀ ਆ ਐ ਨਹੀਂ ਕਰਨਾ, ਜੋਤ ਨਹੀਂ ਲਾਣੀ, ਕੋਈ ਸਿੰਘ ਨਹੀਂ ਹੁੰਦੇ, ਕੋਈ ਸ਼ਹੀਦ ਨਹੀਂ ਹੁੰਦੇ, ਉਹਨੂੰ ਹਰਭਜਨ ਸਿੰਘ ਦੀ ਉਦਾਹਰਨ ਦਿਓ, ਜਿਹੜੇ ਕਿ ਆਰਮੀ ਦੇ ਵਿੱਚ ਅੱਜ ਵੀ ਉਹਨਾਂ ਦਾ ਆਸਣ ਲੱਗਦਾ, ਉਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਹੈ, ਉਸ ਤਰ੍ਹਾਂ ਉਹਨਾਂ ਨੂੰ ਛੱਡਣ ਆਉਂਦਾ ਛੁੱਟੀ ਦੇ ਵਿੱਚ, ਸੀਟ ਬੁੱਕ ਕਰਾਈ ਜਾਂਦੀ ਹੈ। ਕਿ ਆਰਮੀ ਸਾਰੀ ਪਾਗਲ ਹੈ? ਸੋ ਕਹਿਣ ਦਾ ਭਾਵ ਉਸ ਯੋਧੇ ਦੇ ਵਿੱਚ ਕਾਹਦੀ ਤਾਕਤ ਸੀ ਹੁਕਮ ਜ਼ਫਰਨਾਮੇ ਦੀ। ਜੇ ਤੁਸੀਂ ਜ਼ਫਰਨਾਮਾ ਪੜ੍ਹੋਗੇ ਸੰਗਤ ਜੀ, ਜ਼ਫਰਨਾਮੇ ਦੇ ਵਿੱਚ ਤੁਹਾਨੂੰ ਰੋਜੀ ਦੀ ਘਾਟ ਨਹੀਂ ਰਹਿਣੀ, ਨੌਕਰੀ ਦੀ ਘਾਟ ਨਹੀਂ ਰਹਿਣੀ, ਵਿਗੜੇ ਕੰਮ ਹੋ ਜਾਣਗੇ, ਦੁਸ਼ਮਣ ਤੁਹਾਡੇ ਦਬ ਜਾਣਗੇ। ਕਿਉਂਕਿ ਸੱਚੇ ਪਾਤਸ਼ਾਹ ਮਹਾਰਾਜ ਤਾਂ ਇਹ ਕਹਿੰਦੇ ਨੇ ਕੋਈ ਕਰਾਮਾਤ ਨਹੀਂ ਗੁਰੂ ਘਰ ਦੇ ਵਿੱਚ। ਗੁਰੂ ਘਰ ਦੇ ਵਿੱਚ ਕਰਾਮਾਤ ਕਿਉਂ ਨਹੀਂ? ਕਿ ਗੁਰੂ ਘਰ ਦੀ ਤਾਂ ਮਹਾਰਾਜ ਦੀ ਗੱਲ ਹੀ ਕਰਾਮਾਤ ਤੋਂ ਸ਼ੁਰੂ ਹੁੰਦੀ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਕਮਾਲੇ ਕਰਾਮਾਤ ਕਾਇਮ ਕਰੀਮਾ, ਰਜਾ ਬਖਸ਼ ਰਾਜ਼ਕ ਰਹਾ ਕੋ ਰਹੀਮਾ। ਕਮਾਲੇ ਕਰਾਮਾਤ, ਸੱਚੇ ਪਾਤਸ਼ਾਹ ਮਹਾਰਾਜ ਕਰਾਮਾਤੀ ਹੈ ਪ੍ਰਮਾਤਮਾ, ਖੁਸ਼ੀਆਂ ਦੇਣ ਵਾਲਾ ਹੈ, ਉਹ ਰੋਜ਼ੀ ਦੇਣ ਵਾਲਾ ਹੈ। ਸੱਚੇ ਪਾਤਸ਼ਾਹ ਰਜ਼ਾ ਬਖਸ਼ ਰਾਜ਼ਕ ਰਹਾ ਕੋ ਰਹੀਮ, ਅਮਾ ਬਖਸ਼ ਬਖਸ਼ਿੰਦਾ ਹੈ, ਉਹ ਦਸਤਗੀਰ, ਉਹ ਬਾਂਹ ਫੜਨ ਵਾਲਾ ਹੈ, ਗੁਨਾਹ ਖਤਮ ਕਰਨ ਵਾਲਾ ਹੈ। ਰਜਾ ਬਖਸ਼ ਸ਼ਹਿਨਸ਼ਾਹ ਖੂਬੀ ਦੇਹੋ ਰਹਿਨਮੂ, ਉਹ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਹੈ ਸੱਚੇ ਪਾਤਸ਼ਾਹ ਮਹਾਰਾਜ, ਰੋਜੀ ਦੇਣ ਵਾਲਾ ਹੈ, ਮੁਕਤੀ ਦਾਤਾ ਹੈ, ਮਿਹਰਬਾਨ ਹੈ। ਅਮਾ ਬਖਸ਼ ਸੱਚੇ ਪਾਤਸ਼ਾਹ ਮਹਾਰਾਜ ਖਤਾ ਨੂੰ, ਗਲਤੀਆਂ ਨੂੰ ਬਖਸ਼ਣ ਵਾਲਾ ਸੱਚੇ ਪਾਤਸ਼ਾਹ ਮਹਾਰਾਜ। ਨਾ ਸਾਜ਼ੋ ਨਾ ਬਾਜ਼ੋ ਨਾ ਫੌਜ਼ੋ ਨਾ ਫਰਸ਼, ਖੁਦਾਵੰਦ ਬਖਸ਼ਿੰਦਾ ਉਹ ਐਸੇ ਅਰਸ਼। ਅਕਾਲ ਪੁਰਖ ਕੋਲੇ ਨਾ ਵਾਜ ਹੈ, ਨਾ ਸਾਜ਼ ਹੈ, ਨਾ ਫੌਜ ਹੈ। ਖੁਦਾਵੰਦ ਬਖਸ਼ਿੰਦਾ ਉਹ ਐਸ ਅਰਸ਼, ਪਰ ਆਪ ਸੱਚੇ ਪਾਤਸ਼ਾਹ ਮਹਾਰਾਜ ਸੁਰਗ ਵੀ ਦੇਊਗਾ, ਵਾਜ ਵੀ ਦੇਊਗਾ, ਫੌਜ ਵੀ ਦੇਊਗਾ, ਸਭ ਕੁਝ ਦੇਣ ਵਾਲਾ। ਆਪਦੇ ਕੋਲੇ ਭਾਵੇਂ ਉਹ ਕੁਛ ਨਹੀਂ ਉਹਦੇ ਕੋਲੇ, ਉਹ ਨਿਰਗੁਣ ਸਰੂਪ ਹੈ, ਪਰ ਸਰਗੁਣ ਰੂਪ ਵੀ ਧਾਰ ਲੈਂਦਾ ਹੈ ਅਕਾਲ ਪੁਰਖ, ਪਰ ਤੁਹਾਨੂੰ ਸਭ ਕੁਝ ਦੇਣ ਵਾਲਾ ਹੈ ਸੰਗਤਾਂ ਨੂੰ। ਇਸ ਕਰਕੇ ਕਰਾਮਾਤੀ ਜਿਹੜਾ ਹੈ ਸ਼ਬਦ ਨਾ, ਇਹ ਜ਼ਫਰਨਾਮੇ ਤੁਸੀਂ ਪਾਠ ਕਰਿਆ ਕਰੋ, ਤਰ ਜਾਓਗੇ ਸੰਗਤ ਜੀ। ਭਰਮ ਭੁਲੇਖੇ ਛੱਡ ਦਿਓ, ਚੜ੍ਹਦੀ ਕਲਾ ਵਿੱਚ ਨਾਮ ਜਪੋ, ਤੁਹਾਡੀ ਸਾਰੇ ਪਾਸੇ ਫਤਿਹ ਹੋਊਗੀ, ਹਰ ਮੈਦਾਨ ਫਤਿਹ ਹੋਊਗੀ। ਦਸਵੇਂ ਪਾਤਸ਼ਾਹ ਦੀ ਬਾਣੀ ਦਾ ਪੱਲਾ ਨਾ ਛੱਡੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।